ہاں جی دوستو، اج میرے سامنے کجھ دالاں پئیاں اے، جنہاں دا میں تہانوں پنجاب وچ ਰੇਟ ਦੱਸਾਂਗਾ۔ تے ਪੰਜਾਬੀਆਂ نوں ਬੇਨਤੀ ہے کہ جیہڑے جیہڑے وی کنٹری، آسٹریلیا، امریکہ، کینیڈا یا پاکستان دے وچ رہندے آ، اک دوجے نوں ٹیگ کریو تے دسیو کہ تہاਡੇ ਮੁਲਕ ਦੇ وچ کی ਰੇਟ چل رہے آ ایہناں دالاں دے۔ آؤ پہلاں جیہڑی دال دی گل کردے آں، اوہ ہیگا مسر ثابت۔ مسر ثابت پنجاب چ وک رہے آ 100 روپے کلو۔ اس توں بعد آندی ہے ہری مونگی۔ ہری مونگی وی وک رہی ہے پنجاب دے وچ 110 روپے کلو۔ ارہر دی دال، ایہہ وک رہی ہے 150 روپے کلو۔ چنا دال، ایہہ پنجاب دے وچ وک رہی ہے، بھارتی پنجاب دے وچ ایہہ وک رہی ہے 80 روپے کلو۔ فیر آندا رونگی۔ رونگی پنجاب دے وچ وک رہی ہے 150 روپے، لوبیا وی کہہ دیندے کئی ایہنوں۔ راجما لال، ایہہ پنجاب چ وک رہے آ 130 روپے کلو۔ ਰਾਜਮਾ ਚਿਤਰਾ، ਰਾਜਮਾਵਾਂ ਦਾ ਰਾਜਾ، ایہہ ਵਿਕ رہیا 150 ਰੁਪਏ ਕਿਲੋ۔ ਸੋਇਆਬੀਨ، ਤਾਕਤ ਦਾ ਖਜ਼ਾਨਾ ਜਿਹੜਾ، ਇਹ ਪੰਜਾਬ 'ਚ ਵਿਕ ਰਿਹਾ ਇਸ ਟਾਈਮ 100 ਰੁਪਏ ਕਿਲੋ। ਮਸਰ ਦਲੇ, ਮਸਰ ਦਲੇ ਪੰਜਾਬ 'ਚ ਵਿਕ ਰਹੇ ਆ ਬਹੁਤ ਵਧੀਆ ਕੁਆਲਿਟੀ ਦੇ ਦੇਸੀ ਜਿਹੜੇ 105 ਰੁਪਏ ਕਿਲੋ। ਇਹ ਆਉਂਦਾ ਜੀ ਉੜਦ, ਮਾਂਹ। ਮਾਂਹ ਜਿਹੜੇ ਆ ਇਹ ਪੰਜਾਬ ਦੇ ਵਿੱਚ ਵਿਕ ਰਹੇ ਆ 120 ਰੁਪਏ ਕਿਲੋ। ਸਫੇਦ ਚਨੇ, ਸਫੇਦ ਚਨੇ ਜਿਹੜੇ ਡਬਲ ਡਾਲਰ ਏ, ਉਹ ਵਿਕ ਰਹੇ ਆ ਪੰਜਾਬ 'ਚ 150 ਰੁਪਏ ਕਿਲੋ ਤੇ ਇੱਕ ਟ੍ਰਿਪਲ ਡਾਲਰ ਵੀ ਆਉਂਦੇ ਆ, ਉਹ 170-75 ਰੁਪਏ ਕਿਲੋ ਵਿਕ ਰਹੇ ਆ। ਮਹਿੰਗੇ ਬਹੁਤ ਜ਼ਿਆਦਾ ਇਸ ਟਾਈਮ। ਉਸ ਤੋਂ ਬਾਅਦ ਆਉਂਦੇ ਕਾਲੇ ਚਨੇ, ਇਹ ਵੀ ਕੁਆਲਿਟੀ ਦੇ ਮੁਤਾਬਕ 75 ਰੁਪਏ ਤੋਂ ਲੈ ਕੇ ਤੇ 80 ਰੁਪਏ ਕਿਲੋ ਵਿਕ ਰਹੇ ਆ। ਫਿਰ ਆਉਂਦੀ ਹੈ ਮੂੰਗੀ ਧੋਤੀ। ਮੂੰਗੀ ਧੋਤੀ ਜਿਹੜੀ ਹੈ, ਇਹ ਵੀ ਪੰਜਾਬ 'ਚ ਵਿਕ ਰਹੀ ਹੈ 120 ਰੁਪਏ ਕਿਲੋ। ਅਖੀਰ 'ਚ ਆਉਂਦੇ ਆ ਮੋਠ। ਮੋਠ ਵਿਕ ਰਹੇ ਆ ਪੰਜਾਬ ਦੇ ਵਿੱਚ 100 ਰੁਪਏ ਕਿਲੋ। ਅਖੀਰ 'ਚ ਮੈਂ ਤੁਹਾਨੂੰ ਖੰਡ ਦਾ ਵੀ ਰੇਟ ਦੱਸ ਦੇਵਾਂ। ਖੰਡ ਜਿਹੜੀ ਹੈ ਪੰਜਾਬ ਦੇ ਵਿੱਚ ਸਲਫਰ ਵਾਲੀ ਖੁੱਲ੍ਹੀ ਖੰਡ, ਉਹ ਵਿਕ ਰਹੀ ਹੈ 44-45 ਰੁਪਏ ਕਿਲੋ ਤੇ ਬਿਨਾਂ ਸਲਫਰ ਵਾਲੀ ਜਿਹੜੀ ਪੈਕਿੰਗ ਵਾਲੀ ਹੈ, ਇਹ 50 ਰੁਪਏ ਤੋਂ ਲੈ ਕੇ 55 ਰੁਪਏ ਤੱਕ। ਤੇ ਦੋਸਤੋ, ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ 'ਚ ਸ਼ੇਅਰ ਜ਼ਰੂਰ ਕਰਿਓ। ਅਗਲੇ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਵੀ ਪੰਜਾਬ ਦੇ ਵਿੱਚ ਮਸਾਲਿਆਂ ਦਾ ਕੀ ਰੇਟ ਹੈ। ਤੇ ਮੇਰੇ ਵੀਰੋ, ਇਸ ਵੀਡੀਓ ਨੂੰ ਜਿਹੜੇ ਨੂੰ ਆਪਣੇ ਪਾਕਿਸਤਾਨੀ ਤੇ ਦੂਜੇ ਵੀਰਾਂ ਨੂੰ ਵੀ ਸੈਂਡ ਜ਼ਰੂਰ ਕਰਿਓ, ਕਿਉਂਕਿ ਪਾਕਿਸਤਾਨ ਤੋਂ ਹਮੇਸ਼ਾ ਆਉਂਦਾ ਰਹਿੰਦਾ ਕਿ ਇੱਥੇ ਮਹਿੰਗਾਈ ਬਹੁਤ ਹੈ ਤੇ ਪੰਜਾਬ ਦੀ ਵੀ ਮਹਿੰਗਾਈ ਉਹਨਾਂ ਨੂੰ ਪਤਾ ਲੱਗਣੀ ਚਾਹੀਦੀ ਵੀ ਕਿਹੜਾ ਸਸਤਾ ਹੈ। ਤੇ ਟੈਗ ਕਰਕੇ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।